ਬਾਰਾਂ ਹਜ਼ਾਰ ਪੰਜ ਸੌ ਪੰਜਾਹ, ਬਾਰਾਂ ਸਾਢੇ ਬਾਰਾਂ ਹਜ਼ਾਰ ਫੁੱਟ ਦੀ ਲਗਭਗ ਉਚਾਈ ਦੇ ਉੱਤੇ ਆਪਾਂ ਜਾ ਰਹੇ ਹਾਂ। ਇਹ ਜਿਹੜਾ sinthan top ਆ, ਬਾਰਾਂ ਸਾਢੇ ਬਾਰਾਂ ਹਜ਼ਾਰ ਫੁੱਟ ਦੀ ਉਚਾਈ ਤੇ ਆਏ। Thank you. Hello brother, Maggi ਚਾਹੀਏ तीन बोल दिया, ਠੀਕ ਹੈ। ਮੈਂ ਬਹੁਤ ਜ਼ਿਆਦਾ ਖੂਬਸੂਰਤ ਬਿਊਟੀ ਇੱਥੋਂ ਦੇਖਣ ਨੂੰ ਮਿਲੂਗੀ। ਇਹਦੇ ਬਾਰੇ ਹੀ, ਕਸ਼ਮੀਰ ਦੇ ਬਾਰੇ ਹੀ ਤੁਜ਼ਕੇ ਜਹਾਂਗੀਰੀ ਦੇ ਵਿੱਚ ਜਹਾਂਗੀਰ ਬਾਦਸ਼ਾਹ ਨੇ ਆਖਿਆ ਸੀਗਾ ਕਿ ਜੇ ਇੱਕ ਧਰਤੀ ਤੇ ਕੋਈ ਖੂਬਸੂਰਤ ਸਵਰਗ ਹੈਗਾ ਤਾਂ ਉਹ ਕਸ਼ਮੀਰ ਆ, ਉਹ ਇਹੀ ਆ, ਉਹ ਇਹੀ ਆ। ਇਸ ਵਕਤ ਕਸ਼ਮੀਰ ਘਾਟੀ ਦੇ ਵਿੱਚ ਆ, ਦਕਸ਼ਮ ਵਾਲੇ ਪਾਸੇ ਹੁੰਦੇ ਹੋਏ ਅਸੀਂ sinthan top ਤੇ ਚੱਲਾਂਗੇ। ਆਹ ਦੇਖੋ, ਲੱਕੜੀ ਦਾ ਪੁਲ ਬਣਿਆ ਹੋਇਆ ਵਾ ਵਾਦੀ ਦੇ ਵਿੱਚ, ਬਹੁਤ ਖੂਬਸੂਰਤ ਮਾਹੌਲ ਆ। ਇਸ ਵਕਤ ਜੰਮੂ ਕਸ਼ਮੀਰ ਦੇ ਟੂਰ ਦੇ ਉੱਤੇ sinthan top ਵੈਰੀਨਾਗ ਤੋਂ ਆਉਣਾ ਕੋਰੇਨਾਗ, ਕੋਰੇਨਾਗ ਤੋਂ ਬਾਅਦ ਦਕਸ਼ਮ, ਦਕਸ਼ਮ ਤੋਂ ਬਾਅਦ sinthan top ਜਾਵਾਂਗੇ, ਜਿੱਥੇ ਪਤਾ ਲੱਗਿਆ ਬਰਫ਼ ਬਹੁਤ ਜ਼ਿਆਦਾ ਆ। ਪਾਣੀ ਕਲ ਕਲ ਕਰਦੀ ਨਦੀ ਉੱਤੇ ਲੱਕੜੀ ਦਾ ਪੁਲ ਬਣਿਆ ਹੋਇਆ ਹੈ ਟ੍ਰੈਡੀਸ਼ਨਲ, ਉਹਨਾਂ ਜ਼ਮਾਨਿਆਂ ਦਾ, ਪੁਰਾਣੇ ਜ਼ਮਾਨਿਆਂ ਦਾ। ਇਹਨੂੰ ਰਿਪੇਅਰ ਕਰ ਲੈਂਦੇ ਆ, ਮਤਲਬ ਇਹ ਲਾਈਫ ਲਾਈਨ ਹੈ ਇੱਕ ਕਿਸਮ ਦੀ। ਆਪਾਂ ਉਸ ਟੂਰ ਵੱਲ ਚੱਲਦੇ ਹਾਂ ਤੇ ਹੋਰ ਗੱਲਾਂ ਬਾਤਾਂ ਅੱਗੇ ਦਿਖਾਉਂਦੇ ਤੁਰੇ ਜਾਵਾਂਗੇ। ਦਕਸ਼ਮ ਕਹਿ ਸਕਦੇ ਹਾਂ ਕਿ ਵੈਰੀਨਾਗ ਤੋਂ ਪੈ ਜਾਂਦਾ ਵਾ ਪੰਜਾਹ ਕੁ ਕਿਲੋਮੀਟਰ ਦੀ ਦੂਰੀ ਤੇ, ਪੰਜਾਹ ਉਣੰਜਾ ਪੰਜਾਹ, ਦੋ ਢਾਈ ਘੰਟੇ ਲੱਗਦੇ ਆ। ਤੇ ਅਸਲ ਦੇ ਵਿੱਚ anantnag ਜ਼ਿਲ੍ਹੇ ਦੇ ਵਿੱਚ ਆਉਂਦਾ ਉਹ ਦਕਸ਼ਮ। ਆਓ ਇੱਧਰਲੇ ਪਾਸੇ ਚੱਲੀਏ, ਨਦੀ ਕਲ ਕਲ ਕਰਦੀ ਹੈ ਨਾ, ਮੈਂ ਕਿਹਾ ਵੀ ਰਾਹ ਚੋਂ ਸਟਾਰਟ ਕਰ ਦਈਏ। ਬਹੁਤ ਸੋਹਣੀਆਂ ਵਾਦੀਆਂ ਰਾਹ 'ਚ ਦੇਖਣ ਨੂੰ ਮਿਲਣਗੀਆਂ ਆ, ਪਾਣੀ ਕਲ ਕਲ ਕਰਦਾ। ਚਲੋ ਆਜੋ, ਅਗਲੇ ਵਾਲੇ ਪਾਸੇ ਚੱਲਦੇ ਆ। ਆਹ ਦੇਖੋ ਕਿਹੜਾ ਬਰਫ਼ ਦੀਆਂ ਪਹਾੜੀਆਂ ਨਜ਼ਰ ਆਉਣ ਲੱਗ ਗਈਆਂ ਨਾ, ਇਹ sinthan top ਕਹਿੰਦੇ ਆ। ਇਹ ਸਾਰਾ ਬਰਫ਼ ਨਾਲ ਢੱਕਿਆ ਜਾਂਦਾ ਵਾ। ਤਕਰੀਬਨ ਅਸੀਂ ਮਈ ਦੇ ਵਿੱਚ ਆ, ਮਈ ਜੂਨ ਦੇ ਵਿੱਚ ਖੁੱਲ੍ਹ ਜਾਂਦਾ ਵਾ। ਤਾਂ ਇਸ ਤੋਂ ਪਹਿਲਾਂ ਤਾਂ ਕਹਿੰਦੇ ਬਹੁਤ ਜ਼ਿਆਦਾ ਬਰਫ਼ ਚੜ੍ਹ ਜਾਂਦੀ ਹੈ ਤੇ ਆਉਣਾ ਜਾਣਾ ਬਹੁਤ ਮੁਸ਼ਕਲ ਹੋ ਜਾਂਦਾ। ਇਸ ਏਰੀਆ ਦੇ ਵਿੱਚ ਜਹਾਂਗੀਰ ਬਾਦਸ਼ਾਹ ਵੀ ਆਇਆ ਸੀਗਾ ਇਹ, ਕਿਉਂਕਿ ਕਸ਼ਮੀਰ ਦੇ ਵਿੱਚ ਜਹਾਂਗੀਰ ਬਾਦਸ਼ਾਹ ਅਕਸਰ ਹੀ ਆਉਂਦਾ ਰਹਿੰਦਾ ਸੀ। ਕਸ਼ਮੀਰ ਦੇ ਵਿੱਚ ਤੇ ਯਾਰ ਆਪਣੇ ਗੁਰੂ ਨਾਨਕ ਸਾਹਿਬ ਜੀ ਵੀ ਆਏ ਸੀ, ਛੇਵੇਂ ਪਾਤਸ਼ਾਹ ਵੀ ਆਏ ਸੀ, ਹਰ ਰਾਏ ਸਾਹਿਬ ਵੀ ਆਏ ਸੀ। ਇੱਥੋਂ ਦੀ ਧਰਤੀ ਅੱਗੇ ਜਾ ਕੇ ਹੋਰ ਵੀ ਆਪਾਂ ਗੱਲਾਂ ਬਾਤਾਂ ਕਰਾਂਗੇ। ਉਹਨੇ ਤੁਜ਼ਕੇ ਬਾਬ ਤੁਜ਼ਕੇ ਜਹਾਂਗੀਰੀ ਦੇ ਵਿੱਚ ਵੀ ਇਸ ਚੀਜ਼ ਦਾ ਜ਼ਿਕਰ ਕੀਤਾ ਸੀ, ਇਸ ਖੂਬਸੂਰਤੀ ਦਾ, ਕਸ਼ਮੀਰ ਦੀ ਖੂਬਸੂਰਤੀ ਦਾ। ਇੱਥੋਂ ਨਾ ਝਰਨੇ ਸਾਨੂੰ ਆਮ ਹੀ ਫੁੱਟਦੇ, ਤਾਂ ਤੋਂ ਬਰਫ਼ ਆ, ਬਰਫ਼ ਦੇ ਵਿੱਚੋਂ ਪਾਣੀ ਹੌਲੀ ਹੌਲੀ ਪਿਘਲ ਕੇ ਐਂ ਲੱਗਦਾ ਜਿਵੇਂ ਨਾ ਦੁੱਧ ਦੀ ਗੰਗਾ ਵਗਦੀ ਹੋਵੇ, ਹੈ ਨਾ, ਦੁੱਧ ਦੀ ਨਦੀ ਵਗਦੀ ਹੋਵੇ। ਇਸ ਤਰੀਕੇ ਦਾ ਮਾਹੌਲ, ਥੋੜ੍ਹੀ ਥੋੜ੍ਹੀ ਠੰਡਕ ਮਹਿਸੂਸ ਹੋਣ ਲੱਗ ਗਈ ਆ। ਜਿਵੇਂ ਜਿਵੇਂ ਹੋਰ ਜਾਵਾਂਗੇ, ਹਜੇ ਵੀ ਤਕਰੀਬਨ ਪੰਦਰਾਂ ਕੁ ਕਿਲੋਮੀਟਰ ਬਾਕੀ ਆ ਥਾਂ ਸਾਡਾ ਡਿਸਟੈਂਸ, ਉੱਥੇ ਤਾਂ ਸਾਨੂੰ ਕੋਟ ਪਾਉਣੇ ਪੈਣੇ ਆ, ਕੋਟ ਲੈ ਕੇ ਆਇਓ। ਹਾਲੇ ਇਸ ਖੂਬਸੂਰਤੀ ਦਾ ਕੋਈ ਮੁੱਲ ਨਹੀਂ,
ਆਹ ਦੇਖੋ ਤੁਸੀਂ, ਉਹ ਦੇਖੋ, ਉਹ ਕਿੰਨੇ ਸੋਹਣੇ ਲੱਗਦੇ ਨੇ ਦਰਖਤ ਐਂ ਜਾਂਦੇ ਉੱਪਰ ਨੂੰ।
ਇਸ ਖੂਬਸੂਰਤੀ ਦਾ ਕੋਈ ਮੁੱਲ ਨਹੀਂ, ਘੈਂਟ ਆ। ਹੁਣ ਆਪਾਂ sinthan top ਵੱਲ ਚੱਲਦੇ ਆਂ ਤੇ ਅੱਗੇ ਜਾ ਕੇ ਵੀ ਗੱਲਬਾਤ ਕਰਦੇ ਆਂ। ਸਾਰਾ ਬਰਫ਼ਾਂ ਦੇ ਨਾਲ ਢੱਕਿਆ ਹੋਇਆ, ਪਾਸੇ ਪਾਸੇ ਦੀ ਕਿਨਾਰੇ ਕਿਨਾਰੇ ਆਪਾਂ ਜਾ ਰਹੇ ਹਾਂ ਇਸ ਵਕਤ। ਆ ਸਾਰ ਬਰਫ਼ਾਂ ਨਾਲ ਜਿਹੜਾ ਪਾਣੀ ਵੀ ਆ ਰਿਹਾ ਨਾ, ਝਰਨਿਆਂ ਦੇ ਵਿੱਚੋਂ ਆ ਰਿਹਾ ਵਾ।
ਆਹ ਦੇਖਿਓ ਕਿਰਾਂ, ਇਹ ਕਸ਼ਯਪ ਰਿਸ਼ੀ ਦੇ ਨਾਂ ਤੇ ਹੀ ਕਸ਼ਮੀਰ ਦਾ ਨਾਂ ਪਿਆ ਸੀਗਾ। ਇਹਨਾਂ ਦੇ ਜਹਾਂਗੀਰ ਬਾਦਸ਼ਾਹ, ਗੁਰੂ ਨਾਨਕ ਸਾਹਿਬ, ਮਤਲਬ ਪੀਰ ਪੈਗੰਬਰ ਤੋਂ ਲੈ ਕੇ ਬਾਦਸ਼ਾਹ ਤੱਕ ਵੀ ਇਹਨਾਂ ਨੇ ਇਸ ਧਰਤੀ ਦੀ ਸਲੌਤ ਕੀਤੀ ਸੀ। ਤੇ ਅੱਜ ਪਹਿਲੀ ਵਾਰੀ ਦੇ ਆ ਕੇ ਦੇਖਿਆ ਵੀ ਕਮਾਲ ਹੀ ਗੱਲਬਾਤ ਆ। ਆਹ ਦੇਖੋ ਪਾਣੀ ਦੇ ਚਸ਼ਮੇ ਦਾ ਫੁੱਟ ਰਿਹਾ, ਉਤੋਂ ਬਰਫ਼ ਖੁਰ ਖੁਰ ਕੇ ਆ ਰਹੀ ਆ। ਇਹਦਾ ਸਹੀ ਮੌਸਮ ਮਈ ਜੂਨ ਹੀ ਆ, ਉਸ ਤੋਂ ਪਹਿਲਾਂ ਤਾਂ ਇਹ ਬੰਦ ਹੀ ਹੁੰਦਾ ਵਾ। ਆਹ ਦੇਖਿਓ ਕਿਰਾਂ ਚਾਰੇ ਪਾਸੇ ਘੁਮਾ ਕੇ ਦਿਖਾ ਦਿਆਂ, ਕਿੰਨਾ ਖੂਬਸੂਰਤ ਨਜ਼ਾਰਾ ਤੁਹਾਨੂੰ ਨਜ਼ਰ ਆਊਗਾ। ਆਹ ਦੇਖਿਓ ਕਿਰਾਂ ਇੱਧਰਲੇ ਪਾਸਿਓਂ ਵੀ ਦੂਜਾ ਪੁਆਇੰਟ ਵੀ ਦਿਖਾ ਦਿਆਂ। ਇੱਥੇ ਨਾ ਜੇਸੀਬੀਆਂ ਵਗੈਰਾ ਖੜੀਆਂ ਹੀ ਰਹਿੰਦੀਆਂ ਵਾ। ਮਤਲਬ ਆਹ ਦੇਖੋ ਇਦਾਂ ਕਰਕੇ ਵੀ ਕਿਹੜੇ ਵੇਲੇ ਬਰਫ਼ ਪੈ ਜਦੋਂ ਤੋਂ ਬਾਅਦ ਚ ਸਾਫ਼ ਸਫਾਈ, ਤਾਂ ਕਿ ਕਿਸੇ ਕਿਸਮ ਦਾ ਕੋਈ ਟ੍ਰੈਫਿਕ ਪ੍ਰਭਾਵਿਤ ਨਾ ਹੋਵੇ, ਹਨਾ। ਤੇ ਆਹ ਦੇਖੋ ਸਾਰੀਆਂ ਵਾਦੀਆਂ, ਕਮਾਲ ਦਾ ਦ੍ਰਿਸ਼ ਯਾਰ, ਖੂਬਸੂਰਤੀ ਕਮਾਲ ਆ। ਤਾਂ ਆਹ ਦੇਖਿਓ ਪਹਾੜ ਬਹੁਤ ਉਚਾਈ ਦੇ ਉੱਤੇ ਪਹੁੰਚ ਚੁੱਕੇ ਆ ਆਪਾਂ। ਤੇ ਇੱਧਰਲੇ ਪਾਸੇ ਦ੍ਰਿਸ਼ ਦਿਖਾ ਦਿਆਂ ਤੁਹਾਨੂੰ। ਆਹ ਦ੍ਰਿਸ਼ ਦੇਖੋ ਕਿਰਾ ਸਿਰਾ ਗੱਲਬਾਤ ਤੁਹਾਨੂੰ ਨਜ਼ਰ ਆਊਗੀ ਵੀ ਕਿੰਨਾ ਘੈਂਟ ਵਿਊ ਆ, ਕਮਾਲ ਦੀਆਂ ਵਾਦੀਆਂ ਯਾਰ, ਸਾਰਾ ਬਰਫ਼ ਨਾਲ ਹੀ ਭਰਿਆ ਪਿਆ ਯਾਰ। ਜਦੋਂ ਇੱਥੇ ਕਹਿ ਲਓ ਕਿ ਫਰਵਰੀ ਸਿਆਲਾਂ ਦੇ ਵਿੱਚ ਇੱਥੇ ਕੀ ਹਾਲ ਹੁੰਦਾ ਹੋਊਗਾ, ਕਿੰਨੀਆਂ ਮਤਲਬ ਇੱਥੇ ਕੱਟ ਮਤਲਬ ਬਰਫ਼ ਪੈਂਦੀ ਹੋਊਗੀ, ਰਾਹ ਤਾਂ ਜਮਾਂ ਹੀ ਬੰਦ ਹੋ ਜਾਂਦੇ ਆ ਇਹ। ਪਰ ਸੜਕ ਚੰਗੀ ਆ ਯਾਰ, ਕੁੱਲ ਮਿਲਾ ਕੇ ਗੱਲ ਇੰਨੀ ਆ, ਸੜਕ ਬਹੁਤ ਚੰਗੀ ਬਣਾਈ ਗਈ ਹੈ ਇਸ ਰੋਡ ਦੇ ਉੱਤੇ। ਹੁਣ ਬਰਫ਼ ਦੀਆਂ ਪਹਾੜੀਆਂ ਤੇ ਚੜ੍ਹਨਾ ਆ, ਕਿਰਾਏ ਤੇ ਬੂਟ ਲੈ ਲਿਆ ਆ, ਸੌ ਰੁਪਈਆ ਹੁੰਦਾ ਸੀ, ਤਿੰਨ ਸੀਗੇ, ਕਹਿੰਦੇ ਵੀ ਦੋ ਸੌ ਹੀ ਦੇ ਦਿਓ, ਚਲੋ ਹਨਾ ਦੋ ਸੌ ਦੇ ਵਿੱਚ ਹੀ ਲੈ ਲਏ ਬੂਟ, ਇੱਥੇ ਆਪਦੇ ਜਮ੍ਹਾਂ ਕਰਾਤੇ ਆ। ਤੇ ਹੁਣ ਆਪਾਂ ਉਹ ਵਾਦੀਆਂ ਤੇ ਤਾਂ ਚੜ੍ਹਨਾ ਵਾ। ਆਹ ਸੋਨੀ ਨੇ ਵੀ ਪਾ ਲਿਆ, ਬਰਫ਼ ਤੇ ਚੜ੍ਹਨ ਲਈ ਚੰਗੇ ਰਹਿਣਗੇ, ਪਰ ਉਨੀ ਗਰਮੀ ਨਹੀਂ ਲੱਗ, ਠੰਡ ਨਹੀਂ ਲੱਗ ਰਹੀ। ਪਤਾ ਨਹੀਂ ਕਿਹੜੇ ਵਿਆਹ ਤੇ ਮੈਂ ਕਿਹੜੀ ਮੱਛੀ ਖਾ ਬੈਠਾ।
ਇੱਧਰ ਨੂੰ ਚੱਲ ਫਿਰ।
ਇੱਧਰ ਨੂੰ ਚੱਲ ਆ ਜਾ। ਦਰਸ਼ਕੋ ਆ ਜਾਓ ਕਿਰਾਂ। ਆਹ ਸਲੈਜ ਹੁੰਦਾ ਨਾ, ਤਾਂ ਉਹਨੂੰ ਖਿੱਚ ਕੇ ਇਦਾਂ ਸਲਾਈਡ ਕਰਕੇ ਖਿੱਚਦੇ ਆਉਂਦੇ ਆ ਬਰਫਾਂ ਦੇ ਉੱਤੇ। ਬਾਅਦ ਮੈਂ ਆਏਂਗੇ ਹਮ ਘੁੰਮ ਕੇ ਆਤੇ ਹੈਂ। ਆਹ ਦੇਖੋ ਇੱਧਰਲੇ ਪਾਸੇ ਇਹਦਾ ਰੇਟ ਹੁੰਦਾ ਪੰਦਰਾਂ ਸੌ, ਇਹ ਪੰਦਰਾਂ ਸੌ ਹੁੰਦਾ ਇਹਦਾ ਰੇਟ। ਆ ਬਰਫ਼ ਦੇ ਉੱਤੇ ਹੀ ਚੱਲ ਰਹੇ ਆ ਇਸ ਵਕਤ। ਉਹ ਆਪਾਂ ਟੌਪ ਤੇ ਜਾਣਾ ਵਾ, ਆਪਾਂ ਟੌਪ ਤੇ ਜਾਣਾ। ਟਰੈਕ ਥੋੜ੍ਹਾ ਜਿਹਾ ਠੀਕ ਲੱਗਦਾ ਮੈਨੂੰ, ਕਿਉਂਕਿ ਵਾਰ-ਵਾਰ ਤੁਰਨ ਨਾਲ ਇਹ ਟਰੈਕ ਬਣ ਚੁੱਕਿਆ ਵਾ। ਆ ਉਧਰਲੇ ਪਾਸੇ ਚੱਲ ਗਏ। ਹਾਂ ਦੇਖੋ ਇਹ ਜੇ ਸਲੈਜ ਆ ਨਾ, ਇਹ ਪਹਿਲਾਂ ਤਾਂ ਤੋਂ ਥੱਲੇ ਨੂੰ ਤਾਂ ਤੋਂ ਚੜਾਉਂਦੇ ਨੇ, ਫਿਰ ਉੱਤੋਂ ਥੱਲੇ ਨੂੰ ਖਿੱਚਦੇ ਤੁਰੇ ਹੁੰਦੇ ਹੱਥ ਦੇ ਨਾਲ। ਟਰੈਕ ਤੋਂ ਸਾਈਡ ਹੋ ਜਾਓ, ਆ ਜਾਓ ਆ ਜਾਓ ਕਿਰਾਂ ਤਾਂ ਵਾਲੇ ਪਾਸੇ ਚੱਲਦੇ ਆ, ਉਹ ਟੌਪ ਤੇ ਚੱਲਦੇ ਆ ਆਪਾਂ, ਟੌਪ ਵਾਲੇ ਪਾਸੇ ਆ ਜਾਓ। ਆ ਦੇਖੋ ਆਪਾਂ ਬਾਰਾਂ ਹਜ਼ਾਰ ਪੰਜ ਸੌ ਪੰਜਾਹ, ਬਾਰਾਂ ਸਾਢੇ ਬਾਰਾਂ ਹਜ਼ਾਰ ਫੁੱਟ ਦੀ ਲਗਭਗ ਉਚਾਈ ਦੇ ਉੱਤੇ ਆਪਾਂ ਜਾ ਰਹੇ ਹਾਂ। ਇਹ ਜਿਹੜਾ sinthan top ਆ, ਬਾਰਾਂ ਸਾਢੇ ਬਾਰਾਂ ਹਜ਼ਾਰ ਫੁੱਟ ਦੀ ਉਚਾਈ ਤੇ ਆਏ। Thank you. ਤੇ ਬਹੁਤ ਖੂਬਸੂਰਤੀ ਆ, ਪਤਾ ਨਹੀਂ ਕਿਹੜੇ ਵਿਆਹ ਦੇ ਵਿੱਚ ਕਿਹੜੀ ਮੱਛੀ ਖਾਧੀ ਗਈ। ਬਰਫ਼ ਦੇ ਵਿੱਚ ਫਿਰਨ ਦੇ ਬਾਵਜੂਦ ਵੀ ਠੰਡ ਜੀ ਮਹਿਸੂਸ ਨਹੀਂ ਹੋ ਰਹੀ। ਆਹ ਦੇਖੋ ਕਮਾਲ, ਇਹ ਜੀ ਬਰਫ਼ ਆ ਰਹੀ ਆ ਸਹੀ ਵੀ। ਉਹ ਗੋਪੀ ਬਾਈ ਦੇ ਕੈਮਰੇ ਤੇ ਆ, ਸੋਨੀ ਸਾਡਾ ਮਗਰ ਰਹਿ ਗਿਆ। ਆ ਜਾ ਆ ਜਾ, ਕੋਈ ਵੱਡੀ ਗੱਲ ਨਹੀਂ ਗੀ, ਦਿਲ ਨਾ ਛੱਡੀ।
ਆ ਸਲੈਜ ਕਰਾਉਂਦੇ ਆ ਇੱਥੋਂ ਥੱਲੋਂ ਬਹਾ ਕੇ ਜਾਂਦੇ ਆ ਹਨਾ, ਫਿਰ ਤਾਂ ਤੋਂ ਥੱਲੇ ਲੈ ਕੇ ਆਉਂਦੇ ਆ। ਤਾਂ ਤਾਂ ਕਹਿ ਉਹ ਅੱਡ ਅੱਡ ਰੇਟ ਆ, ਕੋਈ ਤਿੰਨ ਸੌ ਚਾਰ ਸੌ ਰੇਟ 'ਚ ਲੈਂਦੇ ਆ, ਲੱਗੀ ਲਾ ਲੈਂਦੇ ਆ। ਬੱਦਲਾਂ ਦੇ ਬੱਦਲਾਂ ਦੇ ਉੱਤੇ ਆ ਚੱਲੇ ਲਗਭਗ, ਬੱਦਲ ਉਹ ਸਾਈਡ ਤੇ ਰਹਿ ਗਏ। ਤੇ ਕਾਫੀ ਖੂਬਸੂਰਤ ਵਿਊ ਆ ਇੱਥੇ। ਮੈਨੂੰ ਲੱਗਦਾ ਕਸ਼ਮੀਰ ਦੇ ਵਿੱਚ ਇਸ ਤੋਂ ਵੱਧ ਬਰਫ਼ ਹਜੇ ਫਿਲਹਾਲ ਕਿਤੇ ਹੋਰ ਨਹੀਂ ਮਿਲਣੀ ਛੇਤੀ ਕਿਤੇ। ਇਦੋਂ ਸ਼੍ਰੀਨਗਰ ਵੀ ਟੂਰ ਆਪਾਂ ਚੱਲਾਂਗੇ, ਇਹ anantnag ਜ਼ਿਲ੍ਹੇ ਦੇ ਵਿੱਚ ਪੈਂਦਾ। ਆਜੋ ਚੱਲ ਗਏ, ਚੱਲਦੇ ਜਾਂਦੇ ਆਪਾਂ ਅੱਗੇਲੇ ਪਾਸੇ ਨੂੰ। ਕਮਾਲ ਦਾ ਦ੍ਰਿਸ਼ ਨਜ਼ਰ ਆਊਗਾ, ਬਹੁਤ ਸਾਰੀ ਬਿਊਟੀ ਮਿਲੂਗੀ ਤੁਹਾਨੂੰ। ਕਮਾਲ ਕਮਾਲ ਕਮਾਲ। ਬਾਈ ਗੋਪੀ ਤੇ ਸੋਨੀ ਵੀ ਤੁਰੇ ਪੂਰੇ ਚੜ੍ਹੀ ਤੁਰੇ ਆਉਂਦੇ ਆ ਬਾਈ। ਕਾਮਯਾਬ ਆ ਸੋਨੀ, ਕਾਮਯਾਬ ਆ ਬੰਦਾ ਤੂੰ, ਮੈਂ ਲਾ ਲਿਆ ਹਿਸਾਬ ਤੇਰਾ, ਕਾਮਯਾਬ ਆ ਵੀ ਗੱਲਬਾਤ ਤੇਰੀ ਪੂਰੀ। ਬਾਈ ਗੋਪੀ ਮੂਹਰੇ ਜਾਂਦਾ, ਵਾਦੀਆਂ ਦੇਖੋ ਖੂਬਸੂਰਤੀ, ਇਦਾਂ ਸਲਾਈਸ ਕਾ ਸਲਾਈਸ ਕਹਿੰਦੇ ਜਿਹੜੀ ਉਹ ਚੀਜ਼ ਆ ਰਹੀ ਹੈ ਨਾ, ਇਦਾਂ ਤਲਕ ਦੇ ਤੁਰੇ ਜਾਂਦੇ ਆ। ਆਓ ਤਾਂ ਵਾਲੇ ਪਾਸੇ ਲੈ ਚੱਲਾਂ, ਹੋਰ ਵੀ ਮੈਂ ਵਿਊ ਦਿਖਾ ਲਿਆ ਵਾਂ। ਚਿੱਟੀ ਚਿੱਟੀ ਬਰਫ਼ ਕਮਾਲ, ਕਪਾਹ ਦੀਆਂ ਫੁੱਟੀਆਂ ਵਰਗੀ ਤੁਹਾਨੂੰ ਨਜ਼ਰ ਆ ਜੂਗੀ। ਦੇਖੋ ਵੀ ਖੂਬਸੂਰਤੀ ਕਿੰਨੀ ਆ।
ਇਹ ਤਾਜ਼ੀ ਬਰਫ਼ਬਾਰੀ ਹੋਈ ਵੀ ਆ ਬਈ, ਕੋਈ ਇਹ ਨਹੀਂ ਵੀ ਕੋਈ ਲੇਟ ਪਹਿਲਾਂ ਪੁਰਾਣੀ ਕਾਲੀ ਬਰਫ਼, ਤਾਜ਼ੀ ਤਾਜ਼ੀ ਬਰਫ਼।
ਹਾਂ, ਤਾਜ਼ਾ ਹੀ ਆ ਕੰਮ, ਤੱਤਾ ਤੱਤਾ ਬਿਲਕੁਲ ਘੈਂਟ ਆ ਕੰਮ। ਤੇ ਤੁਰਿਆ ਚੱਲ ਫਿਰ ਹੁਣ ਹੌਸਲੇ ਦੇ ਨਾਲ। ਮੈਂ ਦੇਖਦਾ ਵੀ ਕਿੱਥੇ ਜੇ ਪਹੁੰਚਦਾ ਵਾਂ। ਤੇਰਾ ਪਿੰਡ ਵਾਲੇ ਸਾਰੇ ਦੇਖਦੇ ਹੋਣੇ ਆ ਵੀ ਸੋਨੀ ਉਹ ਜਾਂਦਾ ਤਾਂ ਨੂੰ ਹੈਂ। ਬਿਲਕੁਲ ਤੁਰਿਆ ਚੱਲ। ਤੇ ਬਹੁਤ ਖੂਬਸੂਰਤ ਮਾਹੌਲ ਆ। ਹਾਲ ਜਮਾਂ ਸਿਰੇ ਵਾਲੀ ਚੋਟੀ ਤੇ ਆਪਾਂ ਪਹੁੰਚ ਚੁੱਕੇ ਆ। ਵਾਦੀਆਂ ਤੁਹਾਨੂੰ ਦਿਸ ਰਹੀਆਂ ਹੋਣਗੀਆਂ। ਉਹ ਬਰਫ਼ ਵਾਹਵਾ ਵਾ ਯਾਰ ਇੱਥੇ, ਬਰਫ਼ ਬਹੁਤ ਆ। ਹਾ ਹਾ ਸਲੂਟ ਕਰਦੇ ਆ ਉਹ ਬੰਦਿਆਂ ਨੂੰ ਜਿਹੜੇ ਮਾਊਂਟ ਐਵਰੈਸਟ ਵਗੈਰਾ ਤੇ ਵੀ ਚਲੇ ਜਾਂਦੇ ਆ। ਇਹਦਾ ਕੁਛ ਵੀ ਨਹੀਂ ਯਾਰ, ਘੈਂਟ ਆ ਬੰਦੇ ਨੂੰ ਬਹੁਤ ਦੁਨੀਆ ਤੇ ਹਨਾ। ਬਾਈ ਸਿੱਧੂ ਟਰੈਕਰ ਉਹ ਬਹੁਤ ਆਪਣੇ ਏਰੀਏ ਦਾ, ਹਰੀਨੋ ਪਿੰਡ ਦਾ, ਤਾਂ ਉਹ ਯਾਰ ਬਹੁਤ ਫਤਿਹ ਕਰਦਾ ਮੋਰਚੇ, ਚੰਗਾ ਲੱਗਦਾ ਯਾਰ। ਇਹ ਆਪਾਂ ਸਿਰੇ ਵਾਲੀ ਵੈਲੀ ਤੇ sinthan top ਤੇ ਪਹੁੰਚ ਚੁੱਕੇ ਆਪਾਂ ਲਗਭਗ ਇੱਥੇ। ਇੱਥੋਂ ਆ ਜੀ ਇੱਧਰ। ਹੋਰ ਵੀਰੇ ਕੀ ਹਾਲ ਨੇ? ਤਾਂ ਆਓ ਇੱਧਰਲੇ ਪਾਸੇ, ਥੋੜਾ ਜਿਹਾ ਖੁਸ਼ਕ ਏਰੀਆ ਵਾ। ਹਾ ਹਾ ਆ ਚੁੱਕੇ ਆ। ਗੋਪੀ ਵੀਰੇ ਆਓ, ਇੱਥੋਂ ਬਿਊਟੀ ਦਿਖਾਈਏ। ਹਾਂ ਹਾਂ ਖੂਬਸੂਰਤੀ ਦੇਖੋ ਕਿੰਨੀ ਹੈ ਯਾਰ, ਕਮਾਲ ਦਾ ਦ੍ਰਿਸ਼ ਨਜ਼ਰ ਆਊਗਾ ਤੁਹਾਨੂੰ ਇੱਥੋਂ। ਬਹੁਤ ਜ਼ਿਆਦਾ ਖੂਬਸੂਰਤ ਬਿਊਟੀ ਇੱਥੋਂ ਦੇਖਣ ਨੂੰ ਮਿਲੂਗੀ। ਇਹਦੇ ਬਾਰੇ ਹੀ, ਕਸ਼ਮੀਰ ਦੇ ਬਾਰੇ ਹੀ ਤੁਜ਼ਕੇ ਜਹਾਂਗੀਰੀ ਦੇ ਵਿੱਚ ਜਹਾਂਗੀਰ ਬਾਦਸ਼ਾਹ ਨੇ ਆਖਿਆ ਸੀਗਾ, ਤਾਂ ਕਿਉਂਕਿ ਇਹਦਾ ਵੀ ਜੇ ਇੱਕ ਧਰਤੀ ਤੇ ਕੋਈ ਖੂਬਸੂਰਤ ਸਵਰਗ ਹੈਗਾ ਤਾਂ ਉਹ ਕਸ਼ਮੀਰ ਆ, ਉਹ ਇਹੀ ਆ, ਉਹ ਇਹੀ ਆ। ਸੱਪ ਵਾਂਗੂ ਵਲ ਵੈਂਗ ਖਾਂਦੇ ਰਸਤਿਆਂ ਉੱਤੇ ਦੀ ਆਪਾਂ ਇੱਧਰ ਦੀ ਆਏ ਹੋਏ ਆ। ਕਿਸ਼ਤਵਾੜ ਏਰੀਆ ਆ ਜਾਂਦਾ ਹੈ ਅਸਲ ਦੇ ਵਿੱਚ, ਉਸ ਏਰੀਏ ਦੇ ਵਿੱਚ ਆਪਾਂ ਟੌਪ ਤੇ ਪਹੁੰਚੇ ਸੀਗੇ। ਇੱਥੋਂ ਬਿਊਟੀ ਮੈਂ ਘੁੰਮ ਕੇ ਦਿਖਾ ਦਿਆਂ, ਸੁੰਦਰਤਾ ਦੇਖੋ ਕਿੰਨੀ ਆ। ਆ ਰਿਹਾ ਸਹੀ ਵਿਊ? ਆ ਦੇਖੋ ਮੇਰਾ ਬਿਊਟੀ ਦੇਖੋ ਕਿੰਨੀ ਚਾਰ ਚੁਫੇਰੇ। ਮੈਨੂੰ ਤਾਂ ਇਹ ਹੈਰਾਨੀ ਆ ਵੀ ਬਰਫ਼ 'ਚ ਖੜ ਕੇ ਠੰਡ ਜਿਹੀ ਮਹਿਸੂਸ ਨਹੀਂ ਹੁੰਦੀ। ਵਿਆਸੋ ਨਹੀਂ, ਸਾਹ ਤਾਂ ਨਹੀਂ ਚੜ ਗਿਆ ਹੈ ਕੋਈ ਕਿਤੇ ਇੱਥੋਂ ਤੈਨੂੰ ਉਹ ਤੇ ਨਾ ਪਾ ਦਈਏ ਸਲੈਜ ਤੇ ਭਾਇਆ ਆਪੇ ਤੁਰਿਆ ਜਾਈ।
ਬਾਈ? ਚੜਿਆ ਵਾ।
ਹਾਂ, ਉਹ ਤੇ ਜਾਣਾ ਬਾਅਦ। ਇੱਕ ਮੈਂ ਦੱਸਦੇ ਵੀ ਇਹ ਕੋਈ ਆਬਾਦੀ ਵਾਲਾ ਏਰੀਆ ਨਹੀਂਗਾ, ਇੱਥੇ ਕਬੀਲੇ ਬਾਅਦ ਚ ਆਪਦੇ ਵੇਲੇ ਸਮਾਨ ਢੋਆ ਢਵਾਈ ਕਰ ਲੈਂਦੇ ਆ। ਕੋਈ ਤੇ ਆਬਾਦੀ ਨਹੀਂ, ਕੋਈ ਘਰ ਬਾਰ ਕਿਤੇ ਨਜ਼ਰ ਨਹੀਂ ਆਊ ਇੰਨੀ ਖੂਬਸੂਰਤੀ ਦੇ ਵਿੱਚ। kasmir ਵਾਦੀ ਦੇ ਵਿੱਚ ਆ ਤਾਂ ਤੰਬੂ ਲੱਗੇ ਹੋਏ ਆ ਇੱਥੇ ਖਾਣ ਪੀਣ ਨੂੰ। ਆ ਦੇਖੋ ਬਰਫ਼ ਦਿਖਾ ਦੇ ਕਿਉਂਕਿ ਵੀਰੇ ਸਾਢੇ ਬਾਰਾਂ ਹਜ਼ਾਰ ਫੁੱਟ ਦੀ ਉਚਾਈ ਦੇ ਉੱਤੇ ਆ। ਇੱਥੇ ਫਿਰ ਆਪਾਂ ਮੈਗੀ ਖਾਵਾਂਗੇ, ਮੈਗੀ ਹੁੰਦੀ ਇਹਨਾਂ ਕੋਲੇ, ਛੋਟਾ ਜਿਹਾ ਖਾਣਾ। ਹੈਲੋ ਬ੍ਰਦਰ, ਮੈਗੀ ਚਾਹੀਏ? तीन बोल दिया, ਬਸ ਠੀਕ ਹੈ। ਮੈਂ ਲੈ ਮੈਗੀ ਆ ਗਈ ਆ, ਸਾਦੀ ਜੀ ਮੈਗੀ ਆ, ਆ ਦਿਖਾ ਦਿਓ। ਲੈ ਸਾਦੀ ਜੀ ਮੈਗੀ ਤੁਹਾਨੂੰ ਨਜ਼ਰ ਆ ਜਾਊਗੀ। ਹੂੰ ਠੰਡੇ ਠੰਡੇ ਪਹਾੜਾਂ ਤੇ ਗਰਮ ਗਰਮ ਮੈਗੀ ਘੁੰਮ ਕੇ। ਇੱਥੇ ਨਾ ਸਾਦੀ ਜੀ ਮੈਗੀ ਹੋਣ ਦਾ ਕਾਰਨ ਕੀ ਆ ਕਿ ਇੰਨੇ ਸਾਢੇ ਬਾਰਾਂ ਹਜ਼ਾਰ ਫੁੱਟ ਦੀ ਉਚਾਈ ਦੇ ਉੱਤੇ ਮਤਲਬ ਗੰਢੇ ਵਗੈਰਾ ਹੋਰ ਸਮਾਨ ਢੋਣਾ ਬਹੁਤ ਔਖਾ ਹੋ ਜਾਂਦਾ। ਕੋਈ ਯਾਰ ਮਗਰ ਦੀ ਘੁੰਮ ਕੇ ਦਿਖਾ ਦਿਓ, ਆਪਾਂ ਬਿਊਟੀ ਦਿਖਾ ਦਈਏ, ਕਿੰਨਾ ਕਮਾਲ ਦਾ ਦ੍ਰਿਸ਼ ਤੁਹਾਨੂੰ ਨਜ਼ਰ ਆ ਜਾਊਗਾ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।